ਚਾਬੀ ਕੋਈ ਹੋਰ ਲੈ ਗਿਆ, ਬੰਦ ਕਰਕੇ ਸਾਹਾਂ ਦੇ ਜਿੰਦੇ। ਨੀ ਠੇਕਿਆਂ ਦਾ ਹੋਇਆ ਕਰਜ਼ਾ, ਜੋ ਨਾ ਕਦੇ ਸੀ ਪੀਂਦੇ। ਨੀ ਚਾਬੀ ਕੋਈ ਹੋਰ ਲੈ ਗਿਆ। ਹੋ ਰਾਤੀ ਮਿਲਿਆ ਸੁਪਨੇ 'ਚ ਖਿੜਿਆ ਚਿਹਰਾ ਸੱਜਣਾ ਦਾ, ਕਿਤੇ ਜਾਣ ਜੋਗਾ ਵੀ ਛੱਡਿਆ ਨਾ ਅੱਖਾਂ ਦਾ ਪਹਿਰਾ ਸੱਜਣਾ ਦਾ। ਹੁਣ ਹੋ ਰਿਹਾ ਗੁਜ਼ਾਰਾ ਮੇਰੀਏ ਜਿੰਦੇ, ਨੀ ਚਾਬੀ ਕੋਈ ਹੋਰ ਲੈ ਗਿਆ, ਬੰਦ ਕਰਕੇ ਸਾਹਾਂ ਦੇ ਜਿੰਦੇ। ਨੀ ਠੇਕਿਆਂ ਦਾ ਹੋਇਆ ਕਰਜ਼ਾ, ਜੋ ਨਾ ਕਦੇ ਸੀ ਪੀਂਦੇ। ਹੋ ਹੋ ਹੁਣ ਉਹ ਗੱਲ ਰਹੀ ਨਾ ਤੇਰੇ ਮੇਰੇ ਦਰਮਿਆਂ, ਤੈਨੂੰ ਸੀ ਮੇਰੀ ਫਿਕਰ ਤੇ ਮੈਨੂੰ ਤੇਰਾ ਇੰਤਜ਼ਾਰ। ਹੁਣ ਘੋਲ ਕੇ ਸੰਦੂਰੀ ਦੇ ਵਿੱਚ ਤੇਰੇ ਨੀ ਹੁਣ ਕੰਮ ਪੀਂਦੇ। ਨੀ ਚਾਬੀ ਕੋਈ ਹੋਰ ਲੈ ਗਿਆ, ਬੰਦ ਕਰਕੇ ਸਾਹਾਂ ਦੇ ਜਿੰਦੇ। ਨੀ ਠੇਕਿਆਂ ਦਾ ਹੋਇਆ ਕਰਜ਼ਾ।